ਹਾਂਜੀ, ਕੀ ਹਾਲ ਸਤਿਕਾਰਯੋਗ ਸਾਥੀਓ? ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਅੱਜ ਮੈਂ ਕੋਟ ਫਤੂਹੀ ਵਿੱਚ ਮਸਾਂ ਹੀ ਮੀਂਹ ਪੈਣ ਲੱਗਾ। ਮੈਂ ਜਿੰਨੇ ਵੀ ਆਪਣੇ ਚਹੇਤੇ ਆ, ਸੱਜਣ ਆ, ਮਿੱਤਰ ਆ, ਜਿੰਨੇ ਵੀ ਫੋਲੋਵਰ ਆ ਜਾਂ ਨਹੀਂ ਵੀ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ ਕੰਮ ਕਾਜ ਪਲਸਤਰ ਦਾ ਚੱਲਦਾ ਵੀ। ਕੱਲ੍ਹ ਔਰ ਪਰਸੋਂ ਨਾ ਲੇਬਰ ਦੀ ਮਿਸਤਰੀ ਦੀ ਜੀਭ ਨਿਕਲੀ ਪਈ ਸੀ, ਸਾਹ ਨਹੀਂ ਆਉਂਦਾ ਸੀ, ਮੂੰਹ ਅੱਡ ਅੱਡ ਕੇ ਸਾਹ ਲੈਂਦੇ ਸੀ ਕਿ ਮੈਂ ਤਾਂ ਕਹਿੰਦਾ ਸੀ ਹਟ ਜਾਓ ਤੁਸੀਂ ਕਿ ਕੋਈ ਬਿਮਾਰ ਨਾ ਹੋ ਜਾਵੇ, ਇੰਨੀ ਗਰਮੀ ਸੀ। ਪਰ ਲੇਬਰ 'ਤੇ ਵਾਹਿਗੁਰੂ ਦਾ ਹੱਥ ਹੁੰਦਾ, ਉਹ ਮਿਹਰ ਭਰਿਆ ਕਿ ਲੇਬਰ ਇੱਦਾਂ ਚੱਕ ਦਿੰਦੀ ਹੈ, ਕਿਉਂਕਿ ਉਹਨਾਂ ਦਾ ਰੋਟੀ ਪਾਣੀ ਇਸ ਕਮਾਈ ਦੇ ਨਾਲ, ਦਿਹਾੜੀ ਦੇ ਨਾਲ ਜੁੜਿਆ ਹੁੰਦਾ ਵਾ। ਸੋ ਅੱਜ ਮੀਂਹ, ਵਾਹਿਗੁਰੂ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ। ਮੀਂਹ ਬੜੇ ਜ਼ੋਰ ਦਾ ਲੱਗਾ ਅੱਜ ਕੋਟ ਜਦ ਸਾਹਮਣੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਦਾ। ਉਹ ਦੇਖੋ ਪਨਿਆਲਾ ਕਿੱਦਾਂ ਪਾਣੀ ਦਾ ਭਰਿਆ ਆਉਂਦਾ ਵਾ, ਨਾਲੀਆਂ ਐਨ ਭਰ ਗਈਆਂ ਪਾਣੀ ਦੇ ਨਾਲ। ਮੈਂ ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸੱਚਾ ਪਾਤਸ਼ਾਹ ਕਿ ਇਹ ਜਨਤਾ ਨੂੰ ਇਸ ਚੀਜ਼ ਦੀ ਵੀ ਲੋੜ ਸੀ ਜਿਹੜੀ ਹੁਣ ਤੈਂ ਪੂਰੀ ਕਰਦੀ ਆ। ਫਸਲਾਂ 'ਤੇ ਤਾਂ ਚਲੋ ਫਸਲਾਂ ਨੂੰ ਵੀ ਲੋੜ ਸੀ, ਫਸਲਾਂ ਵੀ ਝੋਨੇ ਦਾ ਵੀ ਬੁਰਾ ਹਾਲ ਹੈ ਇਹ ਤੋਂ ਬਗੈਰ, ਪਰ ਆਮ ਜਨਤਾ ਦਾ ਵੀ ਬਹੁਤ ਬੁਰਾ ਹਾਲ ਆ। ਜਿਹੜੇ ਪਬਲਿਕ ਦਿਹਾੜੀਦਾਰ ਆ ਉਹਨਾਂ ਦਾ ਬਹੁਤ ਬੁਰਾ ਹਾਲ ਸੀ, ਆਮ ਜੀਵ ਜੰਤੂਆਂ ਦਾ ਬਹੁਤ ਬੁਰਾ ਹਾਲ ਸੀ। ਤੇਰਾ ਕਿਹੜੇ ਸ਼ਬਦ ਨਾਲ ਐ ਅਕਾਲ ਪੁਰਖ ਵਾਹਿਗੁਰੂ, ਤੇਰਾ ਗੁਰੂ ਮਹਾਰਾਜ ਸਤਿਕਾਰ ਕਰੀਏ, ਕਿੱਦਾਂ ਤੇਰਾ ਧੰਨਵਾਦ ਕਰੀਏ। ਤੈਂ ਬਹੁਤ ਕਿਰਪਾ ਕੀਤੀ ਆ ਇਹ ਆਪਣੀ ਕਾਇਨਾਤ 'ਤੇ, ਤੇ ਇਹ ਜਿਹੜਾ ਮੀਂਹ ਪਾਇਆ ਇਹਦੀ ਬਹੁਤ ਲੋੜ ਸੀ। ਬਹੁਤ ਦਿਨਾਂ ਤੋਂ ਮੀਂਹ ਪਬਲਿਕ ਚਾਹੁੰਦੀ ਸੀ ਕਿ ਮੀਂਹ ਪਵੇ, ਮੀਂਹ ਪਵੇ, ਪਰ ਮੀਂਹ ਉੱਚਾ ਹੀ ਹੁੰਦਾ ਜਾ ਰਿਹਾ ਸੀ। ਆਹ ਮੈਂ ਤੁਹਾਨੂੰ ਅਸਮਾਨ ਦਿਖਾ ਲਾਂ, ਚਾਰੇ ਪਾਸੇ ਜਿਹਨੂੰ ਪੰਜਾਬੀ 'ਚ ਕਹਿੰਦੇ ਬੱਦਲ ਝੁਕਿਆ ਪਿਆ ਵਾ, ਐਨ ਝੁਕਿਆ ਪਿਆ। ਆਹ ਆਹ ਦੇਖੋ ਕੋਈ ਆਹ ਨਾਲੀ ਸਾਡੇ ਘਰ ਦੇ ਮੂਹਰੇ ਪਾਣੀ ਨਾਲ ਡੱਕ ਹੋ ਗਈ ਆ। ਆਹ ਉਹ ਮੂਹਰੇ ਪਨਿਆਲਾ ਚੱਲਦਾ, ਐਨ ਡੱਕ ਹੋਇਆ ਵਾ। ਸੋ ਕਿ ਮੈਂ ਆਮ ਪਬਲਿਕ ਨੂੰ ਜਿਹੜੇ ਮੀਟ ਸ਼ਰਾਬ ਛਕਦੇ ਆ ਉਹਨਾਂ ਚਰਨਾਂ 'ਚ ਬੇਨਤੀ ਕੀਤੀ, ਮਸਾਂ ਹੀ ਮੀਂਹ ਪਿਆਣ ਲੱਗਾ ਵਾ ਕਿ ਤੁਸੀਂ ਹੁਣ ਕਿਤੇ ਜੀਵ ਹੱਤਿਆ ਨਾ ਕਰਨ ਲੱਗ ਪਿਓ, ਕੋਈ ਆਓ ਹੁਣ ਵਿਹਲੇ ਹੋ ਗਏ ਤਾਂ ਆਓ ਮੀਟ ਖਾਈਏ, ਸ਼ਰਾਬਾਂ ਪੀਏ। ਨਹੀਂ, ਕੁਦਰਤ ਦਾ ਧੰਨਵਾਦ ਕਰੋ ਉਹਦਾ, ਤਾਂ ਹੀ ਕੁਦਰਤ ਕਰੂਪੇ ਸਾਡੇ ਕੋਲ ਹੁੰਦੀ ਆ ਜਦ ਅਸੀਂ ਉਹਦੀ ਜੀਵ ਹੱਤਿਆ ਕਰਦੇ ਹਾਂ। ਇਸ ਕਰਕੇ ਆਓ ਸਾਰੇ ਸਿਮਰਨ ਕਰੀਏ ਅਤੇ ਕੁਦਰਤ ਦਾ ਸਵਾਸ ਸਵਾਸ ਧੰਨਵਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।